ਉਹਦੇ ਵਿੱਚ ਅਸੀਂ ਜਿਹੜਾ ਵਿਰੋਧ ਆਟੋਮੈਟਿਕ ਪੰਜਾਬ ਦੇ ਵਿੱਚ ਹੋਣਾ ਸੀਗਾ ਪੰਜਾਬ ਸਰਕਾਰ ਦਾ, ਪੂਰੇ ਪਿੰਡਾਂ ਦੇ ਵਿੱਚ। ਉਹਦੇ ਵਿੱਚ ਜਿਹੜਾ ਜਾ ਕੇ ਇਹਨਾਂ ਨੇ ਪ੍ਰੋਗਰਾਮ ਰੱਖੇ ਨੇ ਸਕੂਲਾਂ ਦੇ ਵਿੱਚ ਜਾਣ ਦੇ, ਨਾ ਅਸੀਂ ਕਿਤੇ ਸਕੂਲ ਦੇ ਵਿਰੋਧ 'ਚ ਆ, ਨਾ ਕਿਸੇ ਪੰਚਾਇਤ ਦੇ ਪ੍ਰੋਗਰਾਮ ਦੇ ਵਿਰੋਧ 'ਚ ਆ। ਲੋਕ ਪੰਚਾਇਤ ਬਣਦੀ ਇਸ ਕਰਕੇ ਹੁੰਦੀ ਆ ਐਮਐਲਏ ਤੋਂ ਪੈਸੇ ਮੰਗਣ ਦੀ, ਐਮਐਲਏ ਨੇ ਤਾਹਾਂ ਤੋਂ ਮੰਗਣਾ ਹੁੰਦਾ। ਸਿਰਫ ਸਾਡਾ ਇਸ਼ੂ ਇਹ ਸੀਗਾ ਕਿ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਜਾਂ ਤਾਂ ਪੰਜਾਬ ਸਰਕਾਰ ਉਹਦੀ ਪੂਰਤੀ ਕਰੇ, ਨਹੀਂ ਵਿਰੋਧ ਹੋਊਗਾ। ਉਹਦੇ ਵਿੱਚੋਂ ਐਮਐਲਏ ਸਾਹਿਬ ਨੇ ਇਹ ਕਿਹਾ ਕਿ ਵੀ ਜਿਹੜੇ ਆਪਣੇ ਹਲਕੇ ਦੀ, ਮੈਂ ਤਾਹਾਂ ਤਾਂ ਨਹੀਂ ਕਹਿ ਸਕਦਾ ਕੁਛ, ਮੇਰੀ ਤਾਹਾਂ ਸਰਕਾਰ ਮੰਨੇ ਨਾ ਮੰਨੇ, ਹੋ ਸਕਦਾ ਮੈਂ ਮਨਾਵਾਂ, ਇਹ ਇਸ਼ੂ ਹੈਗਾ ਤਾਹਾਂ ਦਾ, ਜਿਹੜੇ ਆਪਣੇ ਹਲਕੇ ਦਾ ਇਹ ਮੈਨੂੰ ਲਿਸਟ ਦਿਓ, ਲਿਸਟ ਦੇ ਕੇ ਮੈਂ ਬਣ- ਵਿਚਾਰ ਕੇ ਕਰ ਸਕਦਾ ਹੋਇਆ ਤਾਂ ਦੱਸ ਦੂੰਗਾ, ਨਾ ਕਰ ਸਕਦਾ ਹੋਇਆ ਮੈਂ ਤਾਂ ਵੀ ਦੱਸ ਦੂੰਗਾ। ਇਹ ਸਾਡੀ ਜਿਹੜੀ ਮੀਟਿੰਗ ਹੋਈ ਹੈ ਦੋਨਾਂ ਦੀ ਇੱਥੇ ਗੱਲ।
ਤੇ ਹੁਣ ਵਿਰੋਧ ਅੱਗੇ ਜਾਰੀ ਰਹੇਗਾ ਕਿ?
ਵਿਰੋਧ ਜਾਰੀ ਰਹੇਗਾ ਜਿੰਨਾ ਚਿਰ ਉਹ ਕੁਝ ਦਿੱਤਾ ਨਹੀਂ। ਹਜੇ ਤਾਂ ਲਿਸਟ ਮੰਗੀ ਹੈ, ਅਸੀਂ ਲਿਸਟ ਪਹੁੰਚਾ ਦਿਆਂਗੇ ਸ਼ਾਮ ਤੱਕ ਉਹਨਾਂ ਨੂੰ, ਉਹ ਤੇ ਉਹ ਵਿਚਾਰ ਕਰ ਲੈਣਗੇ ਆਪਦਾ ਤਾਹਾਂ ਕੇਂਦਰ ਨਾਲ, ਉਹਨਾਂ ਦਾ ਆਪਦਾ ਮੁੱਖ ਮੰਤਰੀ ਨਾਲ, ਮੰਤਰੀ ਨਾਲ ਜੋ ਵੀ ਹੈ, ਜਾਂ ਉਹਨੇ ਆਪਦੇ ਲੈਵਲ ਦਾ ਜੋ ਕੁਝ ਕਰਨਾ ਹੈ। ਇਹ ਕਹਿ ਕੇ ਗਏ ਨੇ ਉਹ ਵੀ ਹਾਂ ਠੀਕ ਹੈ, ਜੇ ਮੈਂ ਕਰ ਸਕਦਾ ਹੋਇਆ ਤਾਂ ਕਰ ਦੂੰਗਾ, ਜੇ ਨਾ ਕਰ ਸਕਦਾ ਹੋਇਆ ਮੈਂ ਤਾਂ ਵੀ ਕਹਿ ਦੂੰਗਾ ਮੈਂ ਕਰ ਨਹੀਂ ਸਕਦਾ।
ਇੱਕ ਸੋਸ਼ਲ ਮੀਡੀਆ ਤੇ ਪੋਸਟ ਆਈ ਹੈ ਜੀ, ਚ ਕਿਹਾ ਵੀ ਉਹ ਕੋਟੜਾ ਪਿੰਡ ਨੇ ਮਾਫੀ ਮੰਗੀ ਆ, ਉਹ ਕੀ ਕਹਾਣੀ ਹੈ?
ਜਿਹੜੇ ਕੋਟੜੇ ਪਿੰਡ ਦੀ ਗੱਲ ਹੈ, ਕੋਟੜੇ ਪਿੰਡ ਦੇ ਪ੍ਰੋਗਰਾਮ ਰੱਖਿਆ ਸੀਗਾ, ਸਾਡੇ ਪਿੰਡ ਦਾ ਪਹਿਲੇ ਫੈਸਲਾ ਹੋ ਗਿਆ ਸੀਗਾ ਵੀ ਆਪਾਂ ਆਉਣ ਨਹੀਂ ਦੇਣਾ। ਤਾਂ ਉਹਦੇ ਵਿੱਚੋਂ ਜਿਹੜੀ ਸਾਡੇ ਉੱਥੇ ਚਾਰ ਨੀਂਹ ਪੱਥਰ ਰੱਖੇ ਗਏ ਨੇ, ਪਹਿਲੀ ਵਾਰ ਤਾਂ ਵੀ ਇੱਕੋ ਹੀ ਹੁੰਦਾ ਕਿਤੇ ਹਾਈ ਤਾਂ ਦੂਜੇ ਦਾ, ਉੱਥੇ ਚਾਰ ਰੱਖੇ ਗਏ ਸਾਡੇ ਪਿੰਡ। ਉਹ ਵੱਖ-ਵੱਖ ਇੱਕ ਦੀਵਾਰ ਬਣੀ ਵੀ ਸੀ, ਇੱਕ ਦੂਜੇ ਕਮਰੇ ਬਣੇ ਹੋਏ ਆ, ਇੱਕ ਪਿੱਛੇ ਕਮਰੇ ਬਣੇ। ਉਹ ਦੀਵਾਰ ਵਾਲਾ ਜਿਹੜਾ ਇਸ਼ੂ ਸੀਗਾ ਉਹ ਚੱਲ ਗਿਆ ਵੀ ਇਹ ਚਾਰ ਸਾਲ ਹੀ ਪੁਰਾਣੀ ਸੀਗੀ। ਇਹ ਕਹਿੰਦੇ ਵੀ ਨਹੀਂ, ਦੋ ਹਜ਼ਾਰ ਤੇਈ ਦੇ ਵਿੱਚ ਉਹ ਜਿਹੜੀ ਸਾਡੀ ਕਮੇਟੀ ਬਣੀ ਹੈ ਸਕੂਲਾਂ ਦੀਆਂ, ਉਹਨਾਂ ਤੇ ਜਿਹੜਾ ਪ੍ਰੈਸ਼ਰ ਪਾਇਆ ਉਹਨਾਂ ਸਿੱਖਿਆ ਮੰਤਰੀ ਵੱਲੋਂ, ਸਿੱਖਿਆ ਮੰਤਰੀ ਵੱਲੋਂ ਪ੍ਰੈਸ਼ਰ ਪਾ ਕੇ ਵੀ ਤੁਸੀਂ ਹੁਣ ਇਹਨੂੰ ਸਾਫ਼ ਕਰੋ। ਚਲੋ ਮ- ਟੀਚਰਾਂ ਤੇ ਆਉਂਦੀ ਹੁੰਦੀ ਹੈ ਗੱਲ, ਜਦੋਂ ਟੀਚਰਾਂ ਤੇ ਆ ਕੇ ਕਮੇਟੀ ਸੱਦ ਲਈ, ਕਮੇਟੀ ਨੇ ਕੱਲ ਉਹ ਵੀਡੀਓ ਪਾਤੀ ਬਈ ਆਹ ਜਿਹੜੀ ਸਾਡਾ ਇੰਨੇ ਦਾ ਕੰਮ ਸੀ, ਆਹ ਜਿਹੜਾ ਪੈਸਾ ਸੀ ਲੱਗ ਰਿਹਾ। ਉਹਦੇ ਵਿੱਚ ਉਹੀ ਚੱਕ ਕੇ ਇਹਨਾਂ ਨੇ ਪੇਜ ਤੇ, ਆਮ ਆਦਮੀ ਪਾਰਟੀ ਨੇ ਆਪਦੇ ਪੇਜ ਤੇ ਇਹ ਪਾਤਾ ਵੀ ਕਿਸਾਨ ਆਗੂ ਮਾੜਾ ਮੋਟਾ ਦੇਖਤਾ ਕਰ, ਪੜਤਾਲ ਕਰ ਲਿਆ ਕਰਨ।
ਹੂੰ
ਪਿਛਲੇ ਸਾਡੇ ਵਰਕਰ ਨੂੰ ਕਿਹਾ ਵੀ ਭੇਡਾਂ ਨੂੰ ਤਾਂ ਅਸੀਂ ਕਹੀਏ ਕੀ, ਇਹ ਤਾਂ ਭੇਡਾਂ ਹੀ ਹੁੰਦੀਆਂ।
ਹੂੰ
ਤਾਂ ਆਮ ਦਾ ਇਹ ਸਵਾਲ, ਉਹਦੇ ਸਵਾਲ ਦੇ ਵਿੱਚ ਸਾਡੇ ਤੜਕੇ ਹੋ ਗਿਆ ਇਕੱਠ ਪਿੰਡ ਦਾ।
ਨਹੀਂ, ਇਹ ਵੀ ਅਸੀਂ ਪਿੰਡ ਨੇ ਮਾਫੀ ਮੰਗੀ ਆ।
ਹਾਂ, ਉਹਦੇ ਵਿੱਚ ਇੱਕ ਸ਼ਬਦ ਇਹ ਵੀ ਸੀ ਕਿ ਕੋਰਟ ਦੇ ਪਿੰਡ ਨੇ ਐਮਐਲਏ ਤੋਂ ਮਾਫੀ ਮੰਗ ਲਈ।
ਹੂੰ
ਤਾਂ ਚਲੋ ਮੈਨੂੰ ਪਤਾ ਨਹੀਂ ਸੀ, ਜਦੋਂ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਸਾਡੇ ਸਾਰੇ ਵਰਕਰਾਂ ਦਾ, ਆਗੂਆਂ ਦਾ, ਜਿਹੜੀ ਉਹ ਕਮੇਟੀ ਸੀ ਉਹਨਾਂ ਦਾ ਵੀ ਸ਼ੁਰੂ ਹੋਇਆ ਵੀ ਯਾਰ ਅਸੀਂ ਹੁਣ ਆਪਣਾ ਪਿੰਡ ਭੇਡਾਂ ਵਾਲੀਆਂ ਸਾਰੀਆਂ।
ਹੂੰ
ਤਾਂ ਚਲੋ ਮੈਂ ਆਖਿਆ ਵੀ ਤੜਕੇ ਸਾਡਾ ਇਕੱਠ ਹੋ ਗਿਆ। ਅਸੀਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ ਵਿਚਾਰੇ ਸਾਡੇ ਪਿੰਡ ਵਾਲੇ, ਉਹਨਾਂ ਨੂੰ ਅਸੀਂ ਇਹ ਕਰਤੀ ਵੀ ਜਾਂ ਤਾਂ ਇਹਨੂੰ ਡਿਲੀਟ ਕਰੋ ਪੋਸਟ ਨੂੰ, ਜਾਂ ਇਹਦੇ ਵਿੱਚ ਤੁਸੀਂ ਕਲੀਅਰ ਕਰੋ, ਜਾਂ ਸਰਕਾਰ ਕੰਨੀ ਖੜ ਜਾਓ ਜਾਂ ਪਿੰਡ ਕੰਨੀ ਖੜ ਜਾਓ। ਉਹਨਾਂ ਨੇ ਅੱਜ ਤੱਕ ਦਾ ਸ਼ਾਮ ਦਾ ਅਸੀਂ ਸਾਰੀਆਂ ਨਵੀਂ ਪੁਰਾਣੀ ਪੰਚਾਇਤ ਕਲੱਬ ਸਾਰੀਆਂ ਕਮੇਟੀਆਂ ਆ ਗਈਆਂ ਸੀ, ਉਹਨਾਂ ਨੇ ਮੰਗਿਆ ਸਮਾਂ ਅੱਜ ਸ਼ਾਮ ਤੱਕ ਦਾ, ਤੇ ਨਹੀਂ ਕੱਲ ਨੂੰ ਅਸੀਂ ਤੜਕੇ ਅੱਠ ਵਜੇ ਉੱਥੇ ਸਾਰਾ ਪ੍ਰੋਗਰਾਮ ਸੱਦ ਕੇ ਸਾਰੀ ਕਲੀਅਰ ਕਰਾਂਗੇ। ਜਿਹੜਿਆਂ ਨੇ ਬੰਦਿਆਂ ਨੇ ਕਮੇਟੀਆਂ ਪਾਈ ਹੈ, ਜਿਹੜੀ ਗੁ- ਅਹ ਆਪਣੇ ਸਕੂਲ ਦੀ ਕਮੇਟੀ ਹੈ, ਜਿਹੜੀ ਪੰਚਾਇਤ ਹੈ, ਉਹ ਸਾਰੀ ਹੋਊਗੀ ਤੇ ਜਿੰਨੇ ਵੀ ਚੈਨਲਾਂ ਤੇ ਉਹ ਚੱਲੀ ਆ, ਸਾਰੇ ਚੈਨਲਾਂ ਨੂੰ ਵੀ ਸੱਦਾਂਗੇ। ਤੜਕੇ ਅੱਠ ਵਜੇ ਪ੍ਰੋਗਰਾਮ ਪਿੰਡ 'ਚ ਕਰਾਂਗੇ।
ਕਾਕਾ ਸਿੰਘ ਜੀ, ਕਿਹੜੇ ਪੱਥਰ ਲਾਈ ਜਾਂਦੇ ਆ, ਕੀ ਉਹ ਪੱਥਰ ਬੋਲਣਗੇ ਜਾਂ ਉਹਨਾਂ ਦੇ ਕੀਤੇ ਕੰਮ ਬੋਲਣਗੇ?
ਵੇਖੋ, ਬੋਲਦੇ ਤਾਂ ਕੰਮ ਹੁੰਦੇ ਆ, ਜੇ ਪੱਥਰ ਬੋਲਦੇ ਹੁੰਦੇ ਤਾਂ ਬਹੁਤ ਬੋਲਣ ਲੱਗ ਜਾਂਦੇ ਹੁਣ ਨੂੰ। ਪੱਥਰਾਂ ਦੇ ਵਿੱਚੋਂ ਹੀ ਇਹ ਸਰਕਾਰ ਬਣੀ ਹੈ। ਬਈ ਇਹਨਾਂ ਨੇ, ਮੁੱਖ ਮੰਤਰੀ ਨੇ ਕਿਹਾ ਸੀ ਵੀ ਪਹਿਲਾਂ ਅਸੀਂ ਕੰਮ ਕਰਿਆ ਕਰਾਂਗੇ, ਫੇਰ ਪੱਥਰ ਲਾਇਆ ਕਰਾਂਗੇ। ਇਹ ਖਾਸ ਕਰਕੇ ਮੁੱਖ ਮੰਤਰੀ ਦੇ ਬਿਆਨ ਸੀਗੇ। ਮੈਨੂੰ ਲੱਗਦਾ ਕੰਮ ਬੋਲੂਗਾ, ਪੱਥਰ ਨਹੀਂ ਬੋਲੂਗਾ। ਕੰਮ ਕਰ ਦੇਣਗੇ ਵਧੀਆ, ਲੋਕ ਕਹਿ ਦੇਣਗੇ। ਨਾ ਕੰਮ ਕਰਨਗੇ ਤਾਂ ਜਿਹੜੀਆਂ ਬਦਲਾਅ ਵਾਲੀ ਗੱਲ ਹੈ, ਜਿਹੜੇ ਅਕਾਲੀਆਂ ਨੂੰ ਨਿੰਦੀ ਗਏ, ਕਾਂਗਰਸੀਆਂ ਨੂੰ ਨਿੰਦੇ ਗਏ, ਬੀਜੇਪੀ ਨੂੰ ਨਿੰਦੀ ਗਏ, ਅੱਜ ਲੋਕ ਇਹਨਾਂ ਨੂੰ ਖਾਸ ਕਰਕੇ, ਮੈਨੂੰ ਲੱਗਦਾ, ਮੈਂ ਤੁਹਾਡੇ ਸਾਰੇ ਮਾਧਿਅਮ ਰਾਹੀਂ ਇਹ ਕਹਿਣਾ ਕਿ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਬਹੁਤ ਸੋਚ ਕੇ ਵਿਚਾਰ ਕੇ ਚੱਲਣਾ ਪੈਣਾ, ਕਿਉਂਕਿ ਜਦੋਂ ਕਿਸੇ ਦਾ ਲਿੰਕ ਬੀਜੇਪੀ ਨਾਲ ਜੋੜਿਆ ਜਾਵੇ, ਜਿੰਨਾ ਪੈਸਾ ਪੰਜਾਬ ਦਾ ਕੇਜਰੀਵਾਲ ਨੇ ਲੁੱਟਿਆ, ਜਿੰਨਾ ਪ੍ਰੋਗਰਾਮ ਉਹਨਾਂ ਨੇ ਕੀਤੇ, ਸਾਰੀ ਤਾਕਤ ਤਾਂ ਸਾਡੇ ਪੰਜਾਬ ਵਾਲਿਆਂ ਕੋਲੇ ਹੈ। ਦਿੱਲੀ ਵਾਲਿਆਂ ਕੋਲੇ ਕੀ ਸੀ? ਦਿੱਲੀ ਵਾਲਿਆਂ ਕੋਲੇ ਤਾਂ ਫੋਰਸ ਵੀ ਜੇ ਆਪਦੇ ਕੋਲੇ ਨਹੀਂ, ਸਾਡੇ ਪੰਜਾਬ ਵਾਲਿਆਂ ਕੋਲੇ ਆ ਸਾਰਾ ਕੁਝ। ਪੰਜਾਬ ਵਾਲਿਆਂ ਨੂੰ ਜਿੰਨੇ ਐਮਐਲਏ, ਜਿੰਨੇ ਮੰਤਰੀ ਆ, ਜਿੰਨਾ ਮੁੱਖ ਮੰਤਰੀ ਆ, ਪੰਜਾਬ ਲਈ ਸਟੈਂਡ ਲੈਣਾ ਚਾਹੀਦਾ। ਜੇ ਪੰਜਾਬ ਲਈ ਸਟੈਂਡ ਕਰਨਗੇ, ਅਕਾਲੀਆਂ ਦੀ ਢਾਈ ਢਾਈ ਮਹੀਨੇ ਸਰਕਾਰ ਬਣੀ ਹੈ, ਢਾਈ ਮਹੀਨੇ ਸਰਕਾਰ ਟੁੱਟ ਜਾਂਦੀ ਸੀ, ਲੋਕ ਫੇਰ ਬਣਾ ਦਿੰਦੇ ਸੀਗੇ। ਜੇ ਲੋਕਾਂ ਦੀ ਕੰਨੀ ਖੜਨਗੇ, ਲੋਕ ਫੇਰ ਬਣਾ ਦੇਣਗੇ। ਜੇ ਉਹਨਾਂ ਕੰਨੀ ਖੜਨਗੇ, ਫਿਰ ਉਹ ਜਿਹੜਾ ਪਿਛਲੇ ਹਾਲ ਹੁੰਦਾ। ਮੈਨੂੰ ਲੱਗਦਾ ਵੀ ਜਿਹੜਾ ਤੁਹਾਡਾ ਸਵਾਲ ਠੀਕ ਹੈ, ਖਾਸ ਕਰਕੇ ਇਹ ਐਮਐਲਏ ਨੂੰ, ਮੁੱਖ ਮੰਤਰੀਆਂ ਨੂੰ, ਮੰਤਰੀਆਂ ਨੂੰ ਜੇ ਕੰਮ ਪਹਿਲਾਂ ਕਰ ਦੇਣ ਫਿਰ ਮੈਨੂੰ ਨਹੀਂ। ਇੱਕ ਸਾਡੇ ਭਰੱਪੇ ਦੇ ਵਿੱਚ ਇਹ ਹੈ, ਜੇ ਕੋਈ ਪੈਸਾ ਦੱਬ ਜੇ ਨਾ, ਸਾਰੇ ਆੜ੍ਹਤੀਏ ਕੋਲੇ ਜਾ ਕੇ ਕਹਿੰਦੇ ਸਾਡਾ ਯਾਰ ਆਪਣਾ ਕੰਮ ਖੜ ਜੂਗਾ, ਪੈਸਾ ਕੰਮ ਕਿਵੇਂ ਚੱਲੂਗਾ? ਸਾਡੇ ਭਰੱਪੇ ਦੇ ਵਿੱਚ ਕਿਸੇ ਦੀ ਕਮਜ਼ੋਰੀ ਨਹੀਂ ਰੱਖਣ ਦਿੰਦੇ, ਆਪਣੇ ਵਾਲੇ ਪਹਿਲੇ ਹੀ ਦੱਸ ਦਿੰਦੇ ਆ। ਜੇ ਕਰਨਗੇ ਵਧੀਆ ਗੱਲ ਹੈ, ਜੇ ਨਾ ਕਰਨਗੇ ਤਾਂ ਫਿਰ ਉਹ ਲੋਕ ਇਹਨਾਂ ਨੂੰ ਦੱਸ ਦੇਣਗੇ।